ਕੋਈ ਬੰਦਾ, ਕੋਈ ਮਾਈ ਦਾ ਲਾਲ, ਅਖੌਤੀਆਂ ਨੂੰ ਵੀ ਕਹਿਣਾ, ਪੱਤਰਕਾਰਾਂ ਨੂੰ ਜਿਨ੍ਹਾਂ ਨੇ ਚਲਾਈਆਂ ਗੱਲਾਂ, ਕੋਈ ਬੰਦਾ ਇਹ ਸਾਬਤ ਕਰਦੇ ਲਿਆ ਕੇ ਰੱਖ ਦੇ ਵੀ ਅਸੀਂ ਜ਼ਮਾਨਤ ਕਾ ਦਿੱਤਾ, ਅਸੀਂ ਜ਼ਮੀਨ ਦੇ ਨੰਬਰ ਦਿੱਤੇ, ਅਸੀਂ ਕੋਈ ਮੈਂਬਰ ਕੋਈ ਨੰਬਰਦਾਰ ਦਿੱਤਾ, ਅਸੀਂ ਜ਼ਮਾਨਤ ਭਰਾਉਣ ਗਏ, ਕੋਈ ਭਾਨੇ ਦੇ ਪਰਿਵਾਰ ਚੋਂ ਦਸਤਖਤ ਦਿਖਾ ਦਿਓ, ਕੋਈ ਦਿਖਾ ਦਿਓ, ਅਸੀਂ ਅਸੀਂ ਦੇਣਦਾਰ ਰਵਾਂਗੇ। ਆ ਸਾਰੇ ਪਰਚਿਆਂ ਦਾ ਰਿਕਾਰਡ ਹੈ। ਧਨੌਲੇ ਵਾਲਾ ਪਰਚਾ ਵੀ ਖਾਰਜ, ਅਬੋਹਰ ਵਾਲਾ ਪਰਚਾ ਵੀ ਖਾਰਜ, ਪਟਿਆਲਾ ਵਾਲਾ ਵੀ, ਸਾਰੇ ਪਰਚੇ ਖਾਰਜ ਹੋ ਕੇ ਰਿਕਾਰਡ ਸਾਡੇ ਕੋਲੇ ਪਿਆ। ਭਾਨੇ ਨੇ ਆਪਣੀ ਜ਼ਬਾਨੀ ਦੱਸਤਾ ਕਿ ਨੰਗਾ ਕਰਿਆ, ਵੀਡੀਓ ਬਣਾਈਆਂ, ਮਾਫੀਆਂ ਮੰਗਾਈਆਂ ਵੀ ਮੰਗ ਮਾਫੀ ਮੁੱਖ ਮੰਤਰੀ ਤੋਂ ਦੁਬਾਰਾ, ਉਹਦੇ ਖਿਲਾਫ ਨਹੀਂ ਬੋਲੇਗਾ। ਸੀਆਈ ਲੁਧਿਆਣੇ ਦੇ ਵਿੱਚ ਇਹ ਕਹਿੰਦੇ ਮੈਡੀਕਲ 'ਚ ਨਹੀਂ ਆਇਆ, ਇੱਥੇ ਅੱਖਾਂ ਦੇ ਪੱਟੀ ਬੰਨ੍ਹ ਕੇ ਐਂ ਕਰਕੇ ਪਾਣੀ 'ਚ ਡੁਬੋ ਦਿੰਦੇ ਆ। ਉਹ ਮੈਡੀਕਲ 'ਚ ਕੀ ਆਉਂਦਾ? ਤੁਹਾਡੇ ਗੁਪਤ ਅੰਗ ਦੇ ਉੱਤੇ ਰਬੜ ਚੜਾ ਦਿੰਦੇ ਆ, ਉਧਰੋਂ ਪਾਣੀ ਪਿਆਈ ਜਾਂਦੇ ਆ, ਬੰਦੇ ਨੂੰ ਪਿਸ਼ਾਬ ਦਾ ਜ਼ੋਰ ਪੈਂਦਾ, ਮੂਹਰੇ ਰਬੜ ਚੜੀ ਹੁੰਦੀ ਆ ਘੁੱਟ ਕੇ, ਅੰਦਰੋਂ ਬਲੈਡਰ ਪੱਟਣ ਵਾਲਾ, ਉਹ ਮੈਡੀਕਲ 'ਚ ਕਿੱਥੋਂ ਆ ਜਾਊਗਾ? ਚੀਕਾਂ ਪਿਆ ਮਾਰਦਾ ਬੰਦਾ। ਭਾਨੇ ਮੈਨੂੰ ਸਾਰੀ ਗੱਲ ਆ ਕੇ ਦੱਸੀ, ਉਹ ਕਹਿੰਦਾ ਬਾਈ ਪੁਲਿਸ ਵਾਲੇ ਤਾਂ ਇਹ ਵੀ ਕਹਿ ਰਹੇ ਸੀਗੇ, ਬੱਚਾ ਅਫਸਰ ਵੀ ਵਿੱਚ ਹੋਰ ਵੀ, ਫਿਰ ਅਸੀਂ ਕੀ ਕਰੀਏ? ਡੰਡਾ ਚਾੜੀ ਤੁਰਿਆ ਆਉਂਦਾ, ਤਾਂ ਡੰਡਾ ਚਾੜੀ ਤੁਰਿਆ ਆਉਂਦਾ ਵੀ ਐਂ ਕਰੋ, ਨੰਗਾ ਕਰੋ, ਕੁੱਟੋ, ਵੀਡੀਓ ਬਣਾਓ, ਆਹ ਬੁਲਾਓ, ਮਾਫੀਆਂ ਮੰਗਾਓ। ਅੱਸੀ ਨੱਬੇ ਵਾਲਾ ਦੌਰ ਦੌਰ ਤੂੰ ਫੇਰ ਲਿਆਂਦਾ। ਇਹ ਇਹ ਸਦਾ ਤੇਰੀਆਂ ਚੱਲਦੀਆਂ ਰਹਿਣਗੀਆਂ, ਸਦਾ ਤੂੰ ਤਾਕਤਾਂ ਪਾਵਰਾਂ 'ਚ ਰਹਿਣਾ ਯਾਰ। ਇਹ ਚੰਗੀਆਂ ਗੱਲਾਂ ਨੇ? ਐਸ ਕੰਮ ਲਈ ਤੈਨੂੰ ਲੋਕਾਂ ਨੇ ਚੁਣਿਆ ਕਿ ਤੂੰ ਚੱਕ ਕੇ ਸਾਡੇ ਵਰਗਿਆਂ ਨੂੰ, ਨੌਜਵਾਨਾਂ ਨੂੰ, ਪੰਜਾਬ ਦੇ ਨੂੰ ਐਂ ਛੱਦਰ ਢਾਵੇਂ ਯਾਰ। ਮੇਰੇ ਖਿਲਾਫ ਜਿਹੜੇ ਅਖੌਤੀ ਮੀਡੀਆ ਚੈਨਲਾਂ ਨੇ ਤੇ ਅਖੌਤੀ ਜਿਹੜੇ ਆਪਣੇ ਆਪ ਨੂੰ ਵੱਡੇ ਕਹਾਉਂਦੇ ਆ ਧਨੰਤਰਾਂ ਨੇ, ਉਹ ਸਟੇਟ ਦਾ ਸੰਦ ਬਣ ਕੇ ਭੁਗਤੇ ਆ, ਸਟੇਟ ਦਾ ਟੂਲ ਬਣੇ ਨੇ ਉਹ। ਜੋ ਉਹਨਾਂ ਨੇ ਚਲਾਉਣਾ ਚਾਹੁੰਦੇ ਵੀ ਲੱਖਾ ਤਾਂ ਪਹਿਲਾਂ ਲੱਖਾ ਇੱਕ ਨੂੰ ਘਰੇ ਨਜ਼ਰਬੰਦ ਹੋ ਗਿਆ ਜੀ, ਪੁਲਿਸ ਨਾਲ ਮਿਲੀ ਭੁਗਤਣਾ ਹੋ ਗਿਆ, ਲੱਖਾ ਤਿੰਨ ਨੂੰ ਪਹੁੰਚ ਗਿਆ ਤਾਂ ਮਿਲੀ ਭੁਗਤਣਾ ਪਹੁੰਚ ਗਿਆ, ਫਿਰ ਲੱਖੇ ਨੇ ਸਮਝੌਤਾ ਗਲਤ ਕਰ ਲਿਆ, ਨਾ ਛੱਡਿਆ ਨਹੀਂ ਜਾਣਾ ਜੀ। ਮੈਂ ਅੱਜ ਤੈਨੂੰ ਵੀ ਕਹਿਣਾ, ਮੈਂ ਥੱਲੇ ਪ੍ਰੈਸ 'ਚ ਵੀ ਕਿਹਾ ਵੀ ਜਿਹੜੇ ਪੱਤਰਕਾਰ ਦਾ ਕੋਈ ਸਵਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲਓ, ਸਵਾਲ ਪੁੱਛ ਲਓ, ਮੈਂ ਜਵਾਬ ਦਊਂਗਾ। ਮੈਨੂੰ ਪਾਸੇ ਲਿਜਾ ਕੇ ਪਤਾ ਕੀ ਕਹਿੰਦਾ ਇੱਕ ਏਡੀਜੀ ਉੱਥੇ ਢਿੱਲੋਂ, ਕਹਿੰਦਾ ਲੱਖੇ ਤੂੰ ਡਿਟੇਨ ਹੋ ਜਾ, ਗ੍ਰਿਫਤਾਰੀ ਦੇ, ਇਹਦਾ ਡਾਂਗਾ ਮਾਰ ਕੇ ਠਾ ਦਾਂਗੇ ਅਸੀਂ। ਮੈਂ ਡਿਟੇਨ ਹੋ ਕੇ, ਮੈਂ ਗ੍ਰਿਫਤਾਰੀ ਦੇ ਕੇ ਤੁਹਾਡੇ ਨਾਲ ਗੱਡੀ 'ਚ ਬਹਿ ਕੇ ਤੁਰ ਜਾਂਦੇ ਨੇ, ਡਾਂਗਾ ਮਾਰ ਦਊਂ, ਉਹ ਪਰਮਾਤਮਾ ਨੂੰ, ਰੱਬ ਨੂੰ, ਵਾਹਿਗੁਰੂ ਨੂੰ ਜਵਾਬ ਦੇ ਕੀ ਹੁੰਦਾ, ਮੈਂ ਆਪਣੇ ਲੋਕਾਂ ਨੂੰ ਕੀ ਜਵਾਬ ਦੇ ਹੋਊਂਗਾ? ਉਹੀ ਸਾਡੇ ਕਿਸਾਨ ਆਗੂ ਨੂੰ ਕਹਿੰਦਾ, ਕਹਿੰਦਾ ਯਾਰ ਲੱਖਾ ਤਾਂ ਉੱਥੇ ਗ੍ਰਿਫਤਾਰੀ ਦਿੰਦਾ ਸੀ, ਉਹ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ ਤੇ ਬਾਕੀਆਂ ਨੇ ਡਾਂਗਾ ਮਾਰ ਦਿਓ। ਮੈਨੂੰ ਕੁਝ ਹੋਰ, ਕਿਸਾਨ ਆਗੂ ਨੂੰ ਕੁਝ ਹੋਰ, ਜਾਣੇ ਇਹਨਾਂ ਲੋਕਾਂ ਨੂੰ ਪਾੜਨਾ ਕਿਵੇਂ ਹੈ। ਇਹ ਟਿਕਟ ਦੇਖੋ ਪੁਲਿਸ ਦੇ। ਮੇਰੇ ਖਿਲਾਫ ਜਾ ਕੇ ਕਿਸੇ ਬੰਦੇ ਕੋਲ ਇਹ ਨੈਰੇਟਿਵ ਚਲਾਏਗਾ, ਇੱਕ ਵਰਤਾਂਤ ਘੜੇਗਾ ਵੀ ਯਾਰ ਮੈਂ ਮਿੱਥ ਕੇ ਬੰਦੇ ਦੇ ਖਿਲਾਫ ਏਜੰਡਾ ਚਲਾਉਣਾ, ਤੇ ਇਹ ਗਲਤ ਆ। ਮੈਨੂੰ ਕੋਈ ਪੱਤਰਕਾਰ, ਕੋਈ ਬੰਦਾ ਇਹ ਦੱਸੇ ਮੈਂ ਪੰਜਾਬ ਦਾ ਕੀ ਮਾੜਾ ਕਰ ਰਿਹਾ ਜਾਂ ਮੈਂ ਕੀ ਚੱਕ ਲਿਆ ਪੰਜਾਬ ਦਾ, ਕੀ ਬੁਰਾ ਕਰਤਾ। ਪੰਜਾਬੀ ਬੋਲੀ ਤੋਂ ਲੈ ਕੇ, ਪੰਜਾਬ ਦੇ ਪਾਣੀਆਂ ਤੋਂ ਲੈ ਕੇ, ਜਿੰਨੀਆਂ ਲੜਾਈਆਂ ਕਿਸਾਨੀ ਮੋਰਚੇ ਤੋਂ ਲੈ ਕੇ ਹੁਣ ਤੱਕ ਹਿੱਕ ਡਾਹ ਕੇ ਲੜਿਆ ਤੇ ਅਖੀਰਲੇ ਸਾਹ ਤੱਕ ਲੜੂੰਗਾ।
Bhaana Sidhu ਅੱਜ ਜੇਲ੍ਹ ਤੋਂ ਬਾਹਰ ਆਏ ਨੇ, ਘਰ ਦੇ ਵਿੱਚ, ਪਿੰਡ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਆ। ਲੱਖਾ ਸਿੰਘ ਸਿਧਾਣਾ ਸਾਡੇ ਨਾਲ ਨੇ। ਲੱਖੇ, ਸਭ ਤੋਂ ਪਹਿਲਾਂ ਤਾਂ ਇਹੀ ਦੱਸੋ ਕਿਵੇਂ ਦੇਖਦੇ ਹੋ ਅੱਜ ਲੱਖ ਭਾਨਾ ਜਿਹੜਾ ਹੈਗਾ ਉਹ ਬਾਹਰ ਆਇਆ?
ਪੰਜਾਬ ਦੀ ਮਿੱਟੀ ਦੀ ਜਿੱਤ ਆ, ਪੰਜਾਬ ਦੇ ਲੋਕਾਂ ਦੀ ਜਿੱਤ ਹੈ, ਜ਼ਬਰ ਦੇ ਖਿਲਾਫ ਜਿੱਤ ਹੈ, ਜ਼ੁਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜੋ ਇਹ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਆਵਾਜ਼ਾਂ ਦੱਬ ਦੂੰ, ਉਹਦੇ ਖਿਲਾਫ ਜਿੱਤ ਹੈ। ਇੱਥੋਂ ਸਮਝ ਲਾ ਪੰਜਾਬ ਦਾ ਮੁੱਖ ਮੰਤਰੀ ਆ ਕਿ ਇਹ ਆਵਾਜ਼ਾਂ ਦੱਬੀਆਂ ਨਹੀਂ ਜਾਣਗੀਆਂ, ਇਹ ਤਾਂ ਵੱਧ ਚੜ੍ਹ ਕੇ ਗੂੰਜਣਗੀਆਂ, ਕਿਉਂਕਿ ਇਹ ਆਵਾਜ਼ਾਂ ਸੱਚ ਦੀਆਂ ਨੇ, ਇਹ ਆਵਾਜ਼ਾਂ ਹੱਕ ਦੀਆਂ ਨੇ, ਇਹ ਆਵਾਜ਼ਾਂ ਆਪਣੇ ਪੰਜਾਬ ਦੀ ਹੋਂਦ ਦੀ ਲੜਾਈ ਦੀਆਂ ਨੇ।
ਜਿਹੜਾ ਤ- ਸੰਗਰੂਰ ਦੇ ਵਿੱਚ ਇਕੱਠ ਹੁੰਦਾ ਉਸ ਦਿਨ ਜਿਹੜੀ ਸਹਿਮਤੀ ਬਣਦੀ ਆ ਲੱਖਾ, ਉਹ- ਉਸ ਦੇ ਉੱਪਰ ਵੀ ਸਵਾਲ ਉੱਠੇ ਕਿ ਭਾਈ ਦਸ ਤਰੀਕ ਤਾਂ ਚਲੀ ਗਈ, ਦਸ ਤਰੀਕ ਤਾਂ ਲੰਘ ਗਈ, ਛੱਡਿਆ ਨਹੀਂ ਗਿਆ, ਸਾਨੂੰ ਪਤਾ ਹੀ ਸੀ ਛੱਡਿਆ ਨਹੀਂ ਜਾਣਾ। ਉਹ ਚੀਜ਼ ਨੂੰ ਖਾਸ ਕਰਕੇ ਮੈਂ ਹੈਂਡਲ ਕੀਤਾ।
ਦਸ ਤਰੀਕ ਤੱਕ ਸਮਾਂ ਲੈ ਲਿਆ ਅਧਿਕਾਰੀਆਂ ਨੇ, ਬੋਲ ਕੇ ਵੀ ਲਿਖ ਕੇ ਵੀ। ਦਸ ਤਰੀਕ ਨੂੰ ਐਸਐਸਪੀ ਬਠਿੰਡਾ ਮੀਟਿੰਗ ਕਰਦਾ ਸਾਰੇ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਫੂਲ ਦੇ ਵਿੱਚ ਮੀਟਿੰਗ ਹੁੰਦੀ ਆ। ਉਹ ਇਹ ਭਰੋਸਾ ਦਿੰਦੇ ਆ ਕਿ ਅਸੀਂ ਅੱਜ ਛੱਡ ਦਿਆਂਗੇ। ਰਾਤ ਨੂੰ ਦਸ ਗਿਆਰਾਂ ਵਜੇ ਮੈਂ ਉਹਨਾਂ ਨਾਲ ਗੱਲ ਕਰਦਾ, ਮੈਂ ਕਿਹਾ ਜੀ ਤੁਸੀਂ ਵਾਅਦੇ ਤੇ ਉਤਰੇ ਨਹੀਂ, ਤੁਸੀਂ ਬੰਦਾ ਛੱਡਿਆ ਨਹੀਂ। ਉਹ ਕਹਿੰਦੇ ਲੱਖੇ ਕਾਨੂੰਨੀ ਅੜਚਣਾਂ ਆ ਗਈਆਂ, ਕੱਲ੍ਹ ਨੂੰ ਛੁੱਟੀ ਹੈ, ਐਤਵਾਰ ਅੱਜ ਵੀ ਛੁੱਟੀ ਸੀਗੀ, ਤੇ ਤੁਹਾਡਾ ਬੰਦਾ ਅਸੀਂ ਸੋਮਵਾਰ ਨੂੰ ਬਾਰਾਂ ਵਜੇ ਨੂੰ ਛੱਡ ਦਾਂਗੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਸਾਨੂੰ ਤੁਹਾਡੇ ਤੇ ਇਸ ਗੱਲ ਤੇ ਚਲੋ ਕੋਈ ਗੱਲ ਨਹੀਂ, ਦਸ ਨਹੀਂ ਤਾਂ ਇੱਕ ਦਿਨ ਹੋਰ ਹੈ, ਗਿਆਰਾਂ ਹੀ ਆ ਸੰਨ 'ਚ ਬਾਰਾਂ ਸੀ, ਅੱਜ ਦਾ ਇਕੱਠ ਰੱਖਤਾ ਸੀ ਇੱਥੇ ਵੀ ਭਾਈ ਜੇ ਨਾ ਛੱਡਿਆ ਤਾਂ ਇੱਥੋਂ ਹੀ ਕਿਸੇ ਸੜਕ ਤੇ ਜਾਮ ਕਰਾਂਗੇ, ਹਾਈਵੇ ਤੇ ਬੈਠਾਂਗੇ। ਚਲੋ ਉਹ ਉਹਨਾਂ ਨੇ ਆਪਣੀ ਗੱਲ ਦੇ ਉੱਤੇ ਉਹ ਪੂਰੇ ਨਿਭੇ ਆ ਤੇ ਉਹਨਾਂ ਨੇ ਆਪਣਾ ਬੰਦਾ ਜਿਹੜਾ ਸਾਡਾ ਬਾਰਾਂ ਵਜੇ ਨੂੰ ਛੱਡਤਾ।
ਉਸ ਚੀਜ਼ ਨੂੰ ਮੈਂ ਕਿਹਾ ਕਿ ਕਿਵੇਂ ਹੈਂਡਲ ਕੀਤਾ ਜਦੋਂ ਕਹਿੰਦੇ ਸੀ ਕਿ ਤੁਹਾਡੇ ਸਮਝੌਤੇ ਨਹੀਂ ਉਹਨੂੰ ਗਲਤ ਠਹਿਰਾਇਆ ਜਾ ਰਿਹਾ ਸੀ। ਉਹ ਇਹ ਸਵਾਲ ਉੱਠੇ ਸੀ ਕਿ ਯਾਰ ਲੱਖੇ ਨੇ ਸਮਝੌਤਾ ਕਿਉਂ ਕੀਤਾ? ਬੜੇ ਜੇ ਲੋਕਾਂ ਦੇ ਕਮੈਂਟ ਵੀ ਚੈੱਕ ਕਰਦੇ ਸੀ ਤਾਂ ਉਹ ਵੀ ਇਹ ਸੀ ਕਿ ਲੱਖੇ ਨੇ ਸਮਝੌਤਾ ਗਲਤ ਕਰ ਲਿਆ, ਉਸ ਦਿਨ ਉੱਠ ਕਿਉਂ ਆਏ, ਉੱਥੇ ਹੀ ਬੈਠ ਜਾਣਾ ਚਾਹੀਦਾ ਸੀ, ਉੱਥੇ ਹੀ ਜਿਹੜਾ ਭਾਨੇ ਨੂੰ ਰਿਹਾ ਕਰਵਾਉਣਾ ਚਾਹੀਦਾ ਸੀ।
ਜਸ ਜੰਗਾਂ ਹੁੰਦੀਆਂ ਨੇ ਦੁਨੀਆ ਦੀਆਂ ਵੱਡੀਆਂ ਵੱਡੀਆਂ, first world war, second world war, ਉਹਦੀਆਂ ਸੰਧੀਆਂ ਹੋਈਆਂ। ਦੋ ਕੱਟੜ ਦੁਸ਼ਮਣ ਵੀ ਬੈਠ ਕੇ ਟੇਬਲ ਤੇ ਗੱਲ ਕਰਦੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੰਧੀ ਹੋਈ ਅੰਗਰੇਜ਼ਾਂ ਦੇ ਨਾਲ ਤੇ ਅਖੀਰ ਤੱਕ ਨਿਭੀ, ਜਿੰਨਾ ਚਿਰ ਸ਼ੇਰੇ ਪੰਜਾਬ ਦੀ ਮੌਤ ਤੱਕ ਨਿਭੀ ਉਹ। ਇਹ ਇਹ ਵੀ ਸੰਧੀ ਸੀ। ਆਪਾਂ ਮੈਦਾਨ 'ਚ ਲੜਦੇ ਹਾਂ, ਅਖੀਰ ਤਾਂ ਗੱਲ ਟੁੱਟਦੀ ਤਾਂ ਆਪ ਟੇਬਲ ਤੇ ਨਾ ਆ ਕੇ ਬੈਠ ਕੇ ਵੀ ਹਾਂ ਭਾਈ ਇੰਨਾ ਆਹ ਕੁਛ ਹੈ, ਉਹ ਵੀ ਟੇਬਲ ਤੇ ਗੱਲ ਗਈ। ਮੈਂ ਇਕੱਲੇ ਨੇ ਸਮਝੌਤਾ ਨਹੀਂ ਕੀਤਾ, ਸਾਰੇ ਕਿਸਾਨ ਆਗੂ ਉੱਥੇ ਆ, ਕਾਕਾ ਕੋਰੜਾ ਜੀ ਉੱਥੇ ਆ, ਸਰਜੀਤ ਫੂਲ ਜੀ ਉੱਥੇ ਆ, ਆਪਣੇ ਮਾਝਾ ਸੰਘਰਸ਼ ਕਮੇਟੀ ਵਾਲੇ ਸਮਰਾ ਸਾਹਿਬ ਉੱਥੇ ਆ, ਕਿਸਾਨ ਆਪਣੀ ਏਕਤਾ ਆਜ਼ਾਦ ਵਾਲੇ ਜਸਵਿੰਦਰ ਲੌਂਗੋਵਾਲ ਉੱਥੇ ਆ, ਘੁਮਾਣ ਉੱਥੇ ਹੈ, ਸਾਰੇ ਆਗੂ ਉੱਥੇ ਨੇ। ਮੈਂ ਇਕੱਲਾ ਥੋੜ੍ਹੀ ਹਾਂ, ਦਸਤਖਤ ਸਾਰਿਆਂ ਦੇ ਹੁੰਦੇ ਆ। ਉੱਥੇ ਅੱਠ ਅਧਿਕਾਰੀ ਹੈ, ਸੱਤ ਆਈ ਪੀ ਐਸ ਹੈ, ਇੱਕ I S, ਇੱਕ ਡੀ ਸੀ ਸੰਗਰੂਰ ਉੱਥੇ I S, S S P ਤਿੰਨ ਜ਼ਿਲ੍ਹਿਆਂ ਦੇ ਉੱਥੇ ਹੈ, ਡੀ ਜੀ ਅਰਪਿਤ ਸ਼ੁਕਲਾ ਉੱਥੇ ਹੈ ਸਪੈਸ਼ਲ, ਏ ਡੀ ਜੀ ਉੱਥੇ Jaskaran Singh, A D G Dhillon, A D G Bhullar. ਅੱਠ ਅਧਿਕਾਰੀ ਲਿਖ ਕੇ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ। ਅਸੀਂ ਮੰਨ ਲਿਆ ਵੀ ਠੀਕ ਆ, ਸਾਨੂੰ ਕਿਸੇ ਕੋਈ ਥਾਣੇਦਾਰ ਨੇ ਤਾਂ ਨਹੀਂ ਆ ਕੇ ਕਿਹਾ ਵੀ ਕੱਲ੍ਹ ਨੂੰ ਕੋਈ। ਹੁਣ ਜੇ ਉਹ ਆਏ ਅਧਿਕਾਰੀ ਤਾਂ ਯਾਰ ਸਰਕਾਰ ਵੱਲੋਂ ਨੁਮਾਇੰਦੇ ਬਣ ਕੇ ਆਏ ਆ ਨਾ। ਪਰ ਉਹ ਕਮਾਲ ਦੀ ਗੱਲ ਤੁਹਾਨੂੰ ਮੈਂ ਦੱਸਦਾ, ਦੇਖੋ ਜਿਹੜਾ ਸਹੀ ਆ ਉਹਨੂੰ ਸਹੀ ਕਹੂੰ, ਜਿਹੜਾ ਗਲਤ ਆ ਗਲਤ ਵੀ ਕਹੂੰਗਾ। ਅਸੀਂ ਉੱਥੇ ਸ਼ੁਰੂ 'ਚ ਜਾਂਦੇ ਹਾਂ, ਜਾਂਦੇ ਆ ਤਾਂ ਚਾਰ ਸੌ ਜਣਾ ਹੁੰਦੇ ਆ ਉੱਥੇ, ਅਧਿਕਾਰੀ ਆਉਂਦੇ ਆ ਉੱਥੇ, ਐਸ ਪੀ ਆਉਂਦਾ ਇੱਕ, ਕਹਿੰਦਾ ਜੀ ਆਪਣੇ ਏਡੀਜੀ ਸਾਹਿਬ ਆਏ ਆ, ਗੱਲ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ ਕਰ ਲੈਂਦੇ ਆ, ਮੀਟਿੰਗ ਆ ਜੀ। ਕਹਿੰਦੇ ਆ ਜਾਓ। ਮੈਨੂੰ ਪਾਸੇ ਲਿਜਾ ਕੇ ਪਤਾ ਕੀ ਕਹਿੰਦਾ ਇੱਕ ਏਡੀਜੀ ਉੱਥੇ ਢਿੱਲੋਂ, ਕਹਿੰਦਾ ਲੱਖੇ ਤੂੰ ਡਿਟੇਨ ਹੋ ਜਾ, ਗ੍ਰਿਫਤਾਰੀ ਦੇ, ਇਹਦਾ ਡਾਂਗਾ ਮਾਰ ਕੇ ਠਾ ਦਾਂਗੇ ਅਸੀਂ। ਮੈਂ ਕਿਹਾ ਜੀ ਜਿਹੜੇ ਇਹ ਆਏ ਆ ਨਾ, ਇਹ ਆਏ ਆ ਸੱਚ ਲਈ, ਹੱਕ ਲਈ, ਜ਼ਬਰ ਦੇ ਖਿਲਾਫ, ਜ਼ਬਾਨਬੰਦੀ ਦੇ ਖਿਲਾਫ, ਤਸ਼ੱਦਦ ਹੋਇਆ ਭਾਨੇ ਦੇ ਉਹਦੇ ਖਿਲਾਫ, ਇਹ ਪੰਜਾਬ ਦਾ ਦਰਦ ਲੈ ਕੇ ਆਏ ਆ। ਮੈਂ ਰਿਟੇਨ ਹੋ ਕੇ, ਮੈਂ ਗ੍ਰਿਫਤਾਰੀ ਦੇ ਕੇ ਤੁਹਾਡੇ ਨਾਲ ਗੱਡੀ 'ਚ ਬਹਿ ਕੇ ਤੁਰ ਜਾਂਦੇ ਨੇ, ਡਾਂਗਾ ਮਾਰ ਦਊਂ, ਤੇ ਮੈਂ ਉਹ ਪਰਮਾਤਮਾ ਨੂੰ, ਰੱਬ ਨੂੰ, ਵਾਹਿਗੁਰੂ ਨੂੰ ਜਵਾਬ ਦੇ ਕੀ ਹੁੰਦਾ, ਮੈਂ ਆਪਣੇ ਲੋਕਾਂ ਨੂੰ ਕੀ ਜਵਾਬ ਦੇ ਹੋਊਂਗਾ? ਉਹੀ ਅਧਿਕਾਰੀ, ਉਹੀ ਏਡੀਜੀ ਟੀ ਏਡੀਜੀ ਹੈ ਜਿਹੜਾ, ਉਹੀ ਸਾਡੇ ਕਿਸਾਨ ਆਗੂ ਨੂੰ ਕਹਿੰਦਾ, ਕਹਿੰਦਾ ਯਾਰ ਲੱਖਾ ਤਾਂ ਉੱਥੇ ਗ੍ਰਿਫਤਾਰੀ ਦਿੰਦਾ ਸੀ, ਉਹ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ ਤੇ ਬਾਕੀਆਂ ਨੇ ਡਾਂਗਾ ਮਾਰ ਦਿਓ। ਮੈਨੂੰ ਕੁਛ ਹੋਰ, ਆਗੂ ਕਿਸਾਨ ਆਗੂ ਨੂੰ ਕੁਛ ਹੋਰ, ਜਾਣੇ ਇਹਨਾਂ ਲੋਕਾਂ ਨੂੰ ਪਾੜਨਾ ਕਿਵੇਂ ਹੈ। ਇਹ ਟਿਕਟ ਦੇਖੋ ਪੁਲਿਸ ਦੇ, ਇੱਕ ਐਸਪੀ ਇਸਪਾਲ ਕਲਾਂ ਦਾ ਮੁੰਡਾ, ਇੱਕ ਐਸਪੀ ਉਹਨੂੰ ਕਹਿੰਦਾ ਜਿੱਦੇ ਉੱਥੇ ਜਾਮ 'ਚ, ਕਹਿੰਦਾ ਐਵੇਂ ਤੁਸੀਂ ਪਾਸੇ ਲੈ ਗਿਆ ਪੰਜ ਸੱਤ ਮੁੰਡਿਆਂ ਨੂੰ, ਕਹਿੰਦਾ ਐਵੇਂ ਤੁਸੀਂ ਯਾਰ ਭਾਨਾ ਭਾਨਾ ਕਰੀ ਜਾਂਦੇ, ਦੋ ਲੱਖ ਨੱਬੇ ਹਜ਼ਾਰ ਰੁਪਇਆ ਭਾਨੇ ਦਾ ਕਿਸੇ ਨੇ ਵਾਪਸ ਕਰਾਇਆ ਸੀ, ਨੱਬੇ ਹਜ਼ਾਰ ਰੁਪਇਆ ਭਾਨਾ ਖਾ ਗਿਆ, ਦੋ ਲੱਖ ਉਹਨਾਂ ਨੂੰ ਦਵਾਤਾ। ਕਹਿੰਦਾ ਆਹ ਭਾਨੇ ਦਾ ਕਿਰਦਾਰ ਆ ਵੀ ਇਹਨਾਂ ਦੀ ਭਾਨੇ ਤੋਂ ਬੇਵਿਸ਼ਵਾਸੀ ਹੋ ਜਾਂਦੇ, ਭਾਨੇ ਤੋਂ ਪਿੱਛੇ ਹਟ ਜਾਣਾ। ਜਿਹੜੇ ਤਿਕੜਮਬਾਜ਼ੀਆਂ ਕਿਵੇਂ ਖੇਡਦੇ ਆ, ਇਹ ਪੁਲਿਸ ਦਾ ਚਿਹਰਾ ਹੈ ਜਾਂ ਸਟੇਟ ਦਾ ਚਿਹਰਾ ਹੈ ਵੀ ਕਿਵੇਂ ਲੋਕਾਂ ਦੇ ਵਿੱਚ ਆਪਣੇ ਬੰਦੇ ਨੂੰ ਦਫਾੜ ਕਰਨਾ, ਆਪਣੇ ਬੰਦੇ ਨੂੰ ਕਿਵੇਂ ਉਹਦੇ ਖਿਲਾਫ ਨੈਰੇਟਿਵ ਕਰਨਾ, ਇਹੀ ਤਾਂ ਘੜਿਆ ਗਿਆ। ਮੇਰੇ ਖਿਲਾਫ ਜਿਹੜੇ ਅਖੌਤੀ ਮੀਡੀਆ ਚੈਨਲਾਂ ਨੇ ਤੇ ਅਖੌਤੀ ਜਿਹੜੇ ਆਪਣੇ ਆਪ ਨੂੰ ਵੱਡੇ ਕਹਾਉਂਦੇ ਆ ਧਨੰਤਰਾਂ ਨੇ, ਉਹ ਸਟੇਟ ਦਾ ਸੰਦ ਬਣ ਕੇ ਭੁਗਤੇ ਆ, ਸਟੇਟ ਦਾ ਟੂਲ ਬਣੇ ਨੇ ਉਹ। ਜੋ ਉਹਨਾਂ ਨੇ ਚਲਾਉਣਾ ਚਾਹੁੰਦੇ ਵੀ ਲੱਖਾ ਤਾਂ ਪਹਿਲਾਂ ਲੱਖਾ ਇੱਕ ਨੂੰ ਘਰੇ ਨਜ਼ਰਬੰਦ ਹੋ ਗਿਆ ਜੀ, ਪੁਲਿਸ ਨਾਲ ਮਿਲੀ ਭੁਗਤਣਾ ਹੋ ਗਿਆ, ਲੱਖਾ ਤਿੰਨ ਨੂੰ ਪਹੁੰਚ ਗਿਆ ਤਾਂ ਮਿਲੀ ਭੁਗਤਣਾ ਪਹੁੰਚ ਗਿਆ, ਫਿਰ ਲੱਖੇ ਨੇ ਸਮਝੌਤਾ ਗਲਤ ਕਰ ਲਿਆ, ਛੱਡਿਆ ਨਹੀਂ ਜਾਣਾ ਜੀ। ਜਿਹੜੇ ਬੰਦੇ ਨੇ ਗਲਤ ਭੂਮਿਕਾ, ਉੱਥੇ ਦੋ ਅਫਸਰਾਂ ਦਾ ਮੈਂ ਨਾਂ ਲਊਂਗਾ ਜਿਨ੍ਹਾਂ ਨੇ ਪੂਰਾ ਇਸ ਖੇਡ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ। ਉਹ ਉਹ ਸਰਕਾਰ ਦੇ ਹਮਾਇਤੀ ਨੇ, ਸਰਕਾਰ ਦੇ ਦੋਖੀ ਆ, ਉਹ ਚਾਹੁੰਦੇ ਸੀ ਡਾਂਗ ਭਰਾਓ, ਤੇ ਉਹਨਾਂ 'ਚ ਦੋ ਅਫਸਰ ਉਹ ਵੀ ਸੀਗੇ ਜਿਨ੍ਹਾਂ ਨੇ ਇਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ 'ਚ ਮੈਂ ਗੱਲ ਕਰੂੰਗਾ ਏਡੀਜੀ ਦੀ ਜਸਕਰਨ ਦੀ ਤੇ ਐਸਐਸਪੀ ਬਠਿੰਡੇ ਦੀ। ਇਹਨਾਂ ਦੀ ਹੁਣ ਇਹ ਨਹੀਂ ਮੈਂ ਇਹਨਾਂ ਕੋਈ ਤਾਰੀਫ ਕਰਦਾ, ਇਹਨਾਂ ਦੀ ਜਿਹੜੀ ਜਿੰਨੀ ਸੰਦਰਭ ਚੋਂ ਨਿਕਲ ਭੁੱਲਰ ਜਿਹੜੇ ਆਪਣੇ ਹੈਗੇ ਡੀਆਈਜੀ ਲੱਗੇ ਨੇ ਪਟਿਆਲਾ ਰੇਂਜ ਦੇ, ਉਹ ਇੱਥੋਂ ਪਰਿਵਾਰ ਨੂੰ ਬੁਲਾ ਰਹੇ ਨੇ ਕਿ ਤੁਸੀਂ ਵਕਾਲਤਨਾਮਾ ਦਿਓ ਜੀ। ਤਿੰਨ ਨੂੰ ਸਮਝੌਤਾ ਕਰਕੇ ਜਾਂਦੇ ਆ ਜੱਸ, ਵਕਾਲਤਨਾਮਾ ਮੰਗਦੇ ਆ ਪੰਜ ਨੂੰ, ਛੇ ਨੂੰ, ਫੇਰ ਇਹਦੇ ਭਰਾ ਨੂੰ ਬੁਲਾ ਲਿਆ ਅਮਨੇ ਅਮਨੇ ਨੂੰ ਵੀ ਤੁਸੀਂ ਜੀ ਵਕਾਲਤਨਾਮਾ ਦੇ ਦਿਓ ਜੀ। ਮੇਰੀ ਮੇਰੀ ਗੱਲ ਹੁੰਦੀ ਹੈ ਆਪਣੇ ਟਵਾਣਾ ਟਵਾਣਾ ਕਰਕੇ ਨੇ ਡੀਐਸਪੀ ਪਟਿਆਲੇ ਪਟਿਆਲੇ ਸ਼ਾਇਦ ਲੱਗੇ ਹੋਏ। ਮੈਨੂੰ ਅਮਨਾ ਕਹਿੰਦਾ ਬਾਈ ਵੀ ਐਂ ਕਰਕੇ ਬਾਈ ਸਾਨੂੰ ਐਂ ਕਰਕੇ ਡੀਆਈਜੀ ਸਾਹਿਬ ਨੇ ਕਿਹਾ ਵੀ ਤੁਸੀਂ ਵਕਾਲਤਨਾਮਾ ਦਿਓ। ਤਾਂ ਮੈਂ ਗੱਲ ਕਰਦਾ ਡੀਐਸਪੀ, ਕਹਿੰਦਾ ਮੈਨੂੰ ਡੀਐਸਪੀ ਦਾ ਫੋਨ ਆਇਆ ਦੁਬਾਰੇ, ਇਹਨੂੰ ਫੋਨ ਆਇਆ ਦੁਬਾਰੇ ਵੀ ਤੁਸੀਂ ਵਕਾਲਤਨਾਮਾ ਦੇ ਕੇ ਜਾਓ, ਤੁਹਾਨੂੰ ਭੁੱਲਰ ਸਾਹਿਬ ਨੇ ਕਹਿ ਕੇ ਭੇਜਿਆ ਹੋਣਾ ਦਫ਼ਤਰ ਚੋਂ।
ਮੈਂ ਡਿਪਟੀ ਸਾਹਿਬ ਨੂੰ ਕਿਹਾ, ਮੈਂ ਡਿਪਟੀ ਸਾਹਿਬ ਅਸੀਂ ਵਕਾਲਤਨਾਮਾ ਨਹੀਂ ਦੇਣਾ, ਛੱਡਣਾ ਛੱਡ ਦਿਓ, ਨਹੀਂ ਛੱਡਣਾ ਨਾ ਛੱਡੋ, ਸਾਡੇ ਬੰਦਿਆਂ ਨੂੰ ਫੋਨ ਨਾ ਕਰੋ। ਉਹ ਬੰਦਿਆਂ ਦੀ ਭੂਮਿਕਾ ਕੀ ਆ? ਜਿਹੜਾ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਸਿੱਧੇ ਰੂਪ ਦੇ ਵਿੱਚ, ਸਾਨੂੰ ਭਰੋਸਾ ਦਿੱਤਾ ਦਸ ਤਰੀਕ ਨੂੰ ਐਸਐਸਪੀ ਬਠਿੰਡੇ ਨੇ ਵੀ ਵੀ ਕਿਸੇ ਵੀ ਹਾਲਤ ਅੱਜ ਕੋਈ ਕਾਨੂੰਨੀ ਅੜਚਨ ਆ ਗਈ ਅਸੀਂ ਛੱਡਾਂਗੇ ਯਾਰ ਬੰਦਾ ਸਾਡਾ। ਚਲੋ ਉਹ ਬੰਦਾ ਜਿੰਨਾ ਕੁ ਨਿਭਿਆ, ਠੀਕ ਆ ਨਾ, ਅਸੀਂ ਉਹਦਾ ਕਰਕੇ ਨਹੀਂ, ਅਸੀਂ ਦਸ ਨੂੰ ਹੀ ਕਹਿ ਦਿੰਦੇ ਰਾਤ ਨੂੰ ਜਾਂ ਗਿਆਰਾਂ ਨੂੰ ਕਹਿ ਦਿੰਦੇ, ਫਿਰ ਵੀ ਸਾਨੂੰ ਬਾਰਾਂ ਨੂੰ ਇਹ ਲੱਗਿਆ। ਅੱਜ ਵੀ ਮੇਰੀ ਘੱਟੋ ਘੱਟ ਚਾਰ ਪੰਜ ਵਾਰੀ ਫੋਨ ਤੇ ਗੱਲ ਹੋਈ ਵੀ ਐਂ ਕਰਕੇ ਵੀ ਅਸੀਂ ਲੱਖੇ ਛੱਡ ਦਿਆਂਗੇ ਬੰਦਾ। ਮੈਂ ਕਿਹਾ ਠੀਕ ਆ, ਤੁਸੀਂ ਐਸਐਸਪੀ ਹੋ, ਮੰਨ ਲਓ ਮੁੱਖ ਮੰਤਰੀ ਦਾ ਐਲਾਨ ਹੋ ਗਿਆ, ਡੀਜੀ ਨੇ ਕਹਿਣਾ ਛੱਡਣਾ ਨਹੀਂ, ਤੁਹਾਡੇ ਸਾਰੇ ਨਹੀਂ, ਅਸੀਂ ਜੇ ਨਾ ਛੱਡਿਆ ਆਪਦੀ ਤਿਆਰੀ ਨਾਲ ਬੈਠੇ ਆ, ਕੋਈ ਨਹੀਂ ਫਿਰ ਸੜਕ ਤੇ ਜਾਵਾਂਗੇ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹ ਗੱਲ ਬਾਰ-ਬਾਰ ਕਹੀ, ਆਪਣੀ ਸਪੀਚ ਦੇ ਵਿੱਚ ਵੀ ਬਾਰ-ਬਾਰ ਕਹੀ ਕਿ ਮੇਰੇ ਖਿਲਾਫ ਏਜੰਡਾ ਚਲਾਏਗਾ। ਤੁਹਾਨੂੰ ਕੋ ਲੱਗਦਾ ਕਿ ਕੁਝ ਮੀਡੀਆ ਪੱਤਰਕਾਰਾਂ ਤੁਸੀਂ ਗੱਲ ਕੀਤੀ ਕਿ ਤੁਹਾਡੇ ਖਿਲਾਫ ਉਹਨੇ ਏਜੰਡਾ ਚਲਾਇਆ, ਤੁਹਾਡੇ ਨਾਲ ਕੀ ਟਸਲਬਾਜ਼ੀ ਹੋ ਸਕਦੀ ਆ?
ਯਸ ਮੈਨੂੰ ਇਹ ਗੱਲ ਦੱਸ, ਤੂੰ ਪੱਤਰਕਾਰ ਆ, ਤੇਰਾ ਸਭ ਤੋਂ ਪਹਿਲਾ ਧਰਮ, ਤੇਰਾ ਪੇਸ਼ਾ ਕਿ ਨਿਰਪੱਖ ਹੋ ਕੇ ਸਵਾਲ ਪੁੱਛ। ਤੇਰੇ ਮੂਹਰੇ ਲੱਖਾ ਬੈਠਾ, ਤੇਰੇ ਮੂਹਰੇ ਭਾਨਾ ਬੈਠਾ, ਤੇਰੇ ਮੂਹਰੇ ਭਗਵੰਤ ਬੈਠਾ, ਤੇਰੇ ਮੂਹਰੇ ਕੈਪਟਨ ਬੈਠਾ, ਤੇਰੇ ਮੂਹਰੇ ਚੰਨੀ ਬੈਠਾ, ਤੇਰੇ ਮੂਹਰੇ ਸੁਖਬੀਰ ਬੈਠਾ, ਜਿਹੜਾ ਮਰਜ਼ੀ ਬੰਦਾ ਬੈਠਾ, ਤੇਰਾ ਇਹ ਪਹਿਲਾ ਫਰਜ਼ ਹੈ। ਜੇ ਤੂੰ ਮੇਰੇ ਨਾਲ ਲਿਹਾਜ਼ ਕਰਕੇ ਮੇਰਾ ਸਵਾਲ ਪੁੱਛੀ ਜਾਏਗਾ ਜਾਂ ਤੂੰ ਮੇਰੇ ਖਿਲਾਫ ਜਾ ਕੇ ਕਿਸੇ ਬੰਦੇ ਕੋਲ ਇਹ ਨੈਰੇਟਿਵ ਚਲਾਏਗਾ, ਇੱਕ ਵਰਤਾਂਤ ਘੜੇਗਾ ਵੀ ਯਾਰ ਮੈਂ ਮਿੱਥ ਕੇ ਬੰਦੇ ਦੇ ਖਿਲਾਫ ਏਜੰਡਾ ਚਲਾਉਣਾ, ਤਾਂ ਇਹ ਗਲਤ ਆ। ਮੈਂ ਅੱਜ ਤੈਨੂੰ ਵੀ ਕਹਿਣਾ, ਮੈਂ ਥੱਲੇ ਪ੍ਰੈਸ 'ਚ ਵੀ ਕਿਹਾ ਵੀ ਜਿਹੜੇ ਪੱਤਰਕਾਰ ਦਾ ਕੋਈ ਸਵਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲਓ, ਸਵਾਲ ਪੁੱਛ ਲਓ, ਮੈਂ ਜਵਾਬ ਦਊਂਗਾ। ਇਹ ਇਹ ਚੰਗੀ ਨਹੀਂ ਹੁੰਦੀ ਗੱਲ। ਤੁਸੀਂ ਅਖੀਰ ਕਿਤੇ ਨਾ ਕਿਤੇ ਜਾ ਕੇ ਨੰਗੇ ਹੋ ਹੀ ਜਾਂਦੇ ਹੁੰਦੇ ਆ। ਜਿਹੜਾ ਬੰਦਿਆਂ ਨੇ ਹੁਣ ਬਹੁਤ ਬੰਦਿਆਂ ਨੇ, ਉਹ ਪੱਤਰਕਾਰ ਉਹ ਨੇ ਉਹਨਾਂ 'ਚ ਜਿਨ੍ਹਾਂ ਨੇ ਚੱਕ ਤਾਂ ਫਲਾਣੇ ਦੀ interview, ਢਿਮਕੇ ਦੀ interview ਚਲਾਤਾ ਏਜੰਡਾ ਮੇਰੇ ਖਿਲਾਫ ਵੀ ਹਾਂ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਿਉਂ ਕਿਉਂ ਇੰਨਾ ਸਮਾਂ ਲਿਆ ਜੀ, ਲੱਖਾ ਕਿਉਂ ਉੱਥੇ ਪਹੁੰਚਿਆ ਜੀ, ਲੱਖਾ ਕਿਵੇਂ ਪਹੁੰਚ ਗਿਆ ਜੀ। ਮਿੱਥ ਕੇ ਪਹਿਲਾਂ ਹੀ ਪੂਰੀ ਸਟੋਰੀ ਘੜ ਕੇ ਵੀ ਹਾਂ ਤੁਸੀਂ ਆਹ ਸਵਾਲ ਮੈਂ ਕਰੂੰਗਾ, ਤੁਸੀਂ ਆਹ ਜਵਾਬ ਦੇਣੇ ਆ, ਇਹ ਠੀਕ ਨਹੀਂ। ਨਾਲੇ ਮੇਰੀ ਗੱਲ ਸੁਣੋ, ਮੈਨੂੰ ਕੋਈ ਪੱਤਰਕਾਰ ਕੋਈ ਬੰਦਾ ਇਹ ਦੱਸੇ ਮੈਂ ਪੰਜਾਬ ਦਾ ਕੀ ਮਾੜਾ ਕਰ ਰਿਹਾ ਜਾਂ ਮੈਂ ਕੀ ਚੱਕ ਲਿਆ ਪੰਜਾਬ ਦਾ, ਕੀ ਬੁਰਾ ਕਰਤਾ। ਪੰਜਾਬੀ ਬੋਲੀ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੋਂ ਲੈ ਕੇ ਜਿੰਨੀਆਂ ਲੜਾਈਆਂ ਕਿਸਾਨੀ ਮੋਰਚੇ ਤੋਂ ਲੈ ਕੇ ਹੁਣ ਤੱਕ ਹਿੱਕ ਡਾਹ ਕੇ ਲੜਿਆ ਤੇ ਅਖੀਰਲੇ ਸਾਹ ਤੱਕ ਲੜੂੰਗਾ, ਤੇ ਮੈਂ ਮਾੜਾ ਹੀ ਕਰ ਰਿਹਾ ਯਾਰ। ਤੁਸੀਂ ਪਤੰਦਰੋਂ ਮੇਰੇ ਖਿਲਾਫ ਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਲੱਖਾ ਜੀ ਉੱਥੇ ਕਿਵੇਂ ਪਹੁੰਚਿਆ ਜੀ, ਲੱਖਾ ਦਸ ਤਰੀਕ ਨੂੰ ਕੱਲਾ ਜੀ ਆਪਦੀ ਮਰਜ਼ੀ ਨਾਲ ਉੱਥੇ ਸਮਝੌਤਾ ਕਰ ਗਿਆ ਜੀ। ਹਾਲਾਂਕਿ ਮੈਂ ਨਹੀਂ, ਛੇ ਬੰਦੇ ਮੇਰੇ ਨਾਲ ਆਗੂ ਹੋਰ ਖੜੇ ਨੇ।
ਇੱਕ ਇੱਕ ਲਾਸਟ ਗੱਲ ਹੋਰ ਕਲੀਅਰ ਕਰ ਦਿਓ, ਇਹ ਵੀ ਕਿਹਾ ਵਿੱਚ ਕੁਝ ਮੀਡੀਆ ਦੇ ਉੱਪਰ ਇਹ ਵੀ ਚੱਲਿਆ ਕਿ ਭਾਨਾ ਸਿੱਧੂ ਜ਼ਮਾਨਤ ਦੇ ਉੱਪਰ ਬਾਹਰ ਹੈ। ਤੁਸੀਂ ਕਿਹਾ ਕਿ ਬੇਸ਼ ਬਿਨਾਂ ਕਿਸੇ ਸ਼ਰਤ ਤੋਂ ਬਾਹਰ ਆ, ਪਰ ਮੀਡੀਆ ਤੇ ਇਹ ਵੀ ਚੱਲਿਆ ਕਿ ਜ਼ਮਾਨਤ ਲਈ ਆ, ਜ਼ਮਾਨਤ ਤੇ ਭਾਨਾ ਸਿੱਧੂ ਰਿਹਾ ਹੋਇਆ।
ਕੋਈ ਬੰਦਾ, ਕੋਈ ਮਾਈ ਦਾ ਲਾਲ ਅਖੌਤੀਆਂ ਨੂੰ ਵੀ ਕਹਿਣਾ, ਪੱਤਰਕਾਰਾਂ ਨੂੰ ਜਿਨ੍ਹਾਂ ਨੇ ਚਲਾਈਆਂ ਗੱਲਾਂ, ਕੋਈ ਬੰਦਾ ਇਹ ਸਾਬਤ ਕਰਦੇ ਲਿਆ ਕੇ ਰੱਖ ਦੇ ਵੀ ਅਸੀਂ ਜ਼ਮਾਨਤ ਕਾ ਦਿੱਤਾ, ਅਸੀਂ ਜ਼ਮੀਨ ਦੇ ਨੰਬਰ ਦਿੱਤੇ, ਅਸੀਂ ਕੋਈ ਮੈਂਬਰ ਕੋਈ ਨੰਬਰਦਾਰ ਦਿੱਤਾ, ਅਸੀਂ ਜ਼ਮਾਨਤ ਭਰਾਉਣ ਗਏ, ਕੋਈ ਭਾਨੇ ਦੇ ਪਰਿਵਾਰ ਚੋਂ ਦਸਤਖਤ ਦਿਖਾ ਦਿਓ, ਕੋਈ ਦਿਖਾ ਦਿਓ, ਅਸੀਂ ਅਸੀਂ ਦੇਣਦਾਰ ਹੋਵਾਂਗੇ। ਆਹ ਪਿਆ ਰਿਕਾਰਡ ਸਾਰਾ, ਆਹ ਪਿਆ, ਆਹ ਸਾਰੇ ਪਰਚਿਆਂ ਦਾ ਰਿਕਾਰਡ ਹੈ। ਕਿਹੜੇ ਪਰਚਿਆਂ ਚੋਂ ਖਾਰਜ, ਧਨੌਲੇ ਵਾਲਾ ਪਰਚਾ ਵੀ ਖਾਰਜ, ਅਬੋਹਰ ਵਾਲਾ ਪਰਚਾ ਵੀ ਖਾਰਜ, ਪਟਿਆਲਾ ਵਾਲਾ ਵੀ, ਸਾਰੇ ਪਰਚੇ ਖਾਰਜ ਹੋ ਕੇ ਰਿਕਾਰਡ ਸਾਡੇ ਕੋਲੇ ਪਿਆ। ਇਹ ਇਹ ਉਹੀ ਗੱਲ ਹੁਣ ਇਹ ਹੁਣ ਇਹ ਹੋਰ ਕੋਈ ਹੋਰ ਬਹਾਨਾ ਨਹੀਂ ਲੱਭਿਆ। ਪਹਿਲਾਂ ਤਾਂ ਲੱਖੇ ਦੇ ਖਿਲਾਫ ਬਹਾਨਾ ਲੱਖਾ ਮਿਲ ਕੇ ਪਹੁੰਚ ਗਿਆ ਤਿੰਨ ਨੂੰ, ਫੇਰ ਲੱਖੇ ਦੇ ਖਿਲਾਫ ਚਲਾਤਾ, ਲੱਖਾ ਦਸ ਨੂੰ ਸਮਝੌਤਾ ਇਕੱਲਾ ਕਰ ਗਿਆ, ਉਹਨੂੰ ਛੱਡਣਾ ਨਹੀਂ ਜੀ। ਫੇਰ ਉਦੋਂ ਬਾਅਦ ਹੋਰ ਹੁਣ ਕੋਈ ਲੱਭਣਾ ਨਹੀਂ, ਬਹਾਨਾ ਬਾਹਰ ਆ ਗਿਆ, ਹੁਣ ਲੱਖੇ ਨੇ ਜ਼ਮਾਨਤ ਕਰਾਏ ਕੱਢ ਲਿਆ, ਹੁਣ ਦੂਜੇ ਲੋਟ ਚੱਲ। ਨਾਲੇ ਲੱਖੇ ਦਾ ਇਕੱਲੇ ਦਾ ਫੈਸਲਾ ਨਹੀਂ ਹੈ, ਇਹ ਸਾਰੀਆਂ ਜਥੇਬੰਦੀਆਂ ਦੇ ਫੈਸਲੇ ਸੀਗੇ। ਲੱਖਾ ਇਕੱਲਾ ਨਹੀਂ ਲੜ ਰਿਹਾ ਸੀ, ਸਾਰੀਆਂ ਜਥੇਬੰਦੀਆਂ ਇਕੱਠੀਆਂ ਖੜ੍ਹ ਕੇ ਲੜ ਰਹੀਆਂ ਸੀਗੀਆਂ। ਪੰਜਾਬ ਦੇ ਲੋਕ ਲੜ ਰਹੇ ਸੀ ਜ਼ਬਰ ਦੇ ਖਿਲਾਫ। ਦੋ ਤਸ਼ੱਦਦ ਹੋਇਆ ਜੋ ਭਾਨੇ ਨੇ ਬਿਆਨ ਕੀਤਾ। ਇਹਦਾ ਕਹਿੰਦੇ ਸੀਗੇ ਭਾਨੇ ਤੇ ਕੁਝ ਹੋਇਆ ਨਹੀਂ, ਲੱਖਾ ਝੂਠ ਬੋਲਦਾ। ਅੱਜ ਭਾਨੇ ਭਾਨੇ ਨੇ ਆਪਣੀ ਜ਼ਬਾਨੀ ਦੱਸਤਾ ਕਿ ਨੰਗਾ ਕਰਿਆ, ਵੀਡੀਓ ਬਣਾਈਆਂ, ਮਾਫੀਆਂ ਮੰਗਾਈਆਂ ਵੀ ਮੰਗ ਮਾਫੀ ਮੁੱਖ ਮੰਤਰੀ ਤੋਂ, ਦੁਬਾਰਾ ਉਹਦੇ ਖਿਲਾਫ ਨਹੀਂ ਬੋਲੇਗਾ। ਸੀ ਆਈ ਲੁਧਿਆਣੇ ਦੇ ਵਿੱਚ ਕੀ ਇਹਦੇ ਉੱਤੇ ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ ਨੋਟਿਸ ਲਊ, ਕੋਈ ਮਨੁੱਖੀ ਅਧਿਕਾਰ ਕਮਿਸ਼ਨ ਇਹਦੇ ਉੱਤੇ ਨੋਟਿਸ ਲਊਗਾ ਵੀ ਨੰਗਾ ਕਰਕੇ ਕੁੱਟ ਕੇ ਵੀਡੀਓ, ਉਹ ਵੀਡੀਓ ਅੱਜ ਵੀ ਉਹਨਾਂ ਅਧਿਕਾਰੀਆਂ ਦੇ ਫੋਨਾਂ 'ਚ ਪਈ ਹੋਣੀ ਆ, ਅੱਜ ਵੀ ਉਹਨਾਂ ਦੇ ਫੋਨਾਂ 'ਚ ਪਈ ਹੋਣੀ ਆ ਉੱਥੇ। ਉਹ ਅੱਜ ਉਹ ਕੋਈ ਦੱਸਣਗੇ ਗੱਲ? ਮੈਂ ਕਹਿੰਦਾ ਅੱਜ ਰਿਕਾਰਡ ਕਢਾ ਲੈਣ, ਡਿਲੀਟ ਵੀ ਕਰ ਦੇਣ ਉਹ ਵੀਡੀਓ, ਤਾਂ ਅੱਜ ਵੀ ਉਹ ਰਿਕਵਰ ਹੋ ਜਾਣਗੀਆਂ।
ਇਸ ਕਾਰਵਾਈ ਤੇ ਤੁਸੀਂ ਕੁਝ ਕਰੋਗੇ?
ਅਸੀਂ ਇਹਦੇ ਲਈ ਹਾਈ ਕੋਰਟ ਜਾ ਰਹੇ ਹਾਂ, ਪਾਰਟੀ ਬਣਾਵਾਂਗੇ ਲੁਧਿਆਣਾ ਪੁਲਿਸ ਨੂੰ, ਸੀਆਈ ਸਟਾਫ ਇੰਚਾਰਜ ਨੂੰ, ਜਿਨ੍ਹਾਂ ਨੇ ਇਹ ਕੰਮ ਕੀਤਾ, ਦੱਸਿਆ ਜਾਵੇ ਭਾਈ ਜਵਾਬ ਦਿਓ ਆ ਕੇ ਜੋ ਕੁਛ ਤੁਸੀਂ। ਇਹ ਕਹਿੰਦੇ ਮੈਡੀਕਲ 'ਚ ਨਹੀਂ ਆਇਆ। ਜਿਹੜੀ ਮੰਨ ਲਓ ਪੁਲਿਸ ਕੀ ਕਰਦੀ ਆ, ਤੁਹਾਡੇ ਪਾਣੀ ਪਾਉਣ ਲੱਗ ਗਏ ਸਿਰ 'ਚ ਠੰਡਾ, ਤੁਹਾਡੇ ਇੱਥੇ ਅੱਖਾਂ ਦੇ ਪੱਟੀ ਬੰਨ੍ਹ ਕੇ ਐਂ ਕਰਕੇ ਪਾਣੀ 'ਚ ਡੁਬੋ ਦਿੰਦੇ ਆ, ਉਹ ਮੈਡੀਕਲ 'ਚ ਕੀ ਆਉਂਦਾ? ਤੁਹਾਡੇ ਗੁਪਤ ਅੰਗ ਦੇ ਉੱਤੇ ਰਬੜ ਚੜ੍ਹਾ ਦਿੰਦੇ ਆ, ਉਧਰੋਂ ਪਾਣੀ ਪਿਆਈ ਜਾਂਦੇ ਆ, ਬੰਦੇ ਨੂੰ ਪਿਸ਼ਾਬ ਪੈਂ ਦਾ ਜ਼ੋਰ ਪੈਂਦਾ, ਮੂਹਰੇ ਰਬੜ ਚੜ੍ਹੀ ਹੁੰਦੀ ਆ ਘੁੱਟ ਕੇ, ਅੰਦਰੋਂ ਬਲੈਡਰ ਪੱਟਣ ਵਾਲਾ, ਉਹ ਮੈਡੀਕਲ 'ਚ ਕਿੱਥੋਂ ਆ ਜਾਊਗਾ? ਚੀਕਾਂ ਪਿਆ ਮਾਰਦਾ ਬੰਦਾ। ਡਾਕਟਰ ਕੀ ਪੁੱਛਦਾ ਉੱਥੇ ਜੇ ਗਏ ਨੂੰ, ਲਿਆ ਬਈ ਦਿਖਾ ਲੱਤ, ਦਿਖਾ ਪੈਰ, ਦਿਖਾ ਬਾਂਹ, ਦਿਖਾ ਟੂਹੀ, ਕੋਈ ਸੱਟ ਤਾਂ ਨਹੀਂ? ਨਹੀਂ ਜੀ। ਅੱਛਾ ਉੱਥੇ ਡਰਾ ਕੀ ਦਿੰਦੇ ਆ ਵੀ ਜੇ ਕੋਈ ਜੱਜ ਮੂਹਰੇ ਤੂੰ ਬੋਲਿਆ ਵੀ ਮੇਰੇ ਨਾਲ ਕੁਛ ਹੋਇਆ ਤਾਂ ਹਿਸਾਬ ਲਾ ਲਈ ਤੇਰੇ ਇੰਨੇ ਪਰਚੇ ਹੋਰ ਪੈਂਡਿੰਗ ਪਏ ਆ, ਤੇ ਨਾਲੇ ਟੰਗਾਂ 'ਚ ਪੁੱਠਾ ਲਿਆ ਕੇ। ਅਣਜਾਣ ਬੰਦੇ ਡਰ ਜਾਂਦੇ ਆ ਵੀ ਪਤਾ ਨਹੀਂ ਕੀ ਕਰਨਗੇ ਯਾਰ। ਸੋ ਇਹ ਇਹ ਜਿਹੜੀਆਂ ਕਾਰਵਾਈਆਂ ਕਰਦੇ ਨੇ, ਇਹ ਗੱਲਾਂ ਚੰਗੀਆਂ ਨਹੀਂ ਆ। ਪਰ ਮੈਂ ਇਹਨੂੰ ਮੰਨਦਾ ਇੱਥੇ ਪੁਲਿਸ ਵੀ ਮਜਬੂਰ ਸੀ, ਮਜਬੂਰ ਕੀਤਾ ਭਗਵੰਤ ਨੇ ਕੀਤਾ, ਮੁੱਖ ਮੰਤਰੀ ਨੇ ਕੀਤਾ। ਭਾਨੇ ਮੈਨੂੰ ਸਾਰੀ ਗੱਲ ਆ ਕੇ ਦੱਸੀ, ਉਹ ਕਹਿੰਦਾ ਬਾਈ ਪੁਲਿਸ ਵਾਲੇ ਤਾਂ ਇਹ ਵੀ ਕਹਿ ਰਹੇ ਸੀਗੇ, ਬੱਚਾ ਅਫਸਰ ਵੀ ਵਿੱਚ ਹੋਰ ਵੀ, ਫਿਰ ਅਸੀਂ ਕੀ ਕਰਗੇ? ਡੰਡਾ ਚਾੜੀ ਤੁਰਿਆ ਆਉਂਦਾ ਤਾਂ ਹੁਣ ਡੰਡਾ ਚਾੜੀ ਤੁਰਿਆ ਆਉਂਦਾ ਵੀ ਐਂ ਕਰੋ, ਨੰਗਾ ਕਰੋ, ਕੁੱਟੋ, ਵੀਡੀਓ ਬਣਾਓ, ਆਹ ਬੁਲਾਓ, ਮਾਫੀਆਂ ਮੰਗਾਓ।
ਇਹ ਕਿਰਦਾਰ ਦੇਖੋ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ, ਜਿਹੜਾ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦਾ ਨਾ, ਇਹ ਕਿਰਦਾਰ ਦੇਖੋ। ਉਹ ਰੱਬ ਦੇ ਡਰ ਯਾਰ, ਰੱਬ ਦੇ ਕਹਿਰ ਤੋਂ ਡਰ ਯਾਰ। ਤੂੰ ਕਿਸੇ ਦੇ ਧੀਆਂ ਪੁੱਤਾਂ ਨੂੰ ਉਹ ਅੱਸੀ ਨੱਬੇ ਵਾਲਾ ਦੌਰ ਦੌਰ ਤੂੰ ਫੇਰ ਲਿਆਂਦਾ, ਜੋ ਤੂੰ ਕਰਾ ਰਿਹਾ ਸੀ ਆਈ ਸਟਾਫਾਂ ਦੇ ਵਿੱਚ, ਆਪਾਂ ਸੁਣਦੇ ਰਹੇ ਹਾਂ। ਇਹ ਇਹ ਸਦਾ ਤੇਰੀਆਂ ਚੱਲਦੀਆਂ ਰਹਿਣਗੀਆਂ, ਸਦਾ ਤੂੰ ਤਾਕਤਾਂ ਪਾਵਰਾਂ 'ਚ ਰਹਿਣਾ ਯਾਰ। ਇਹ ਚੰਗੀਆਂ ਗੱਲਾਂ ਨੇ? ਐਸ ਕੰਮ ਲਈ ਤੈਨੂੰ ਲੋਕਾਂ ਨੇ ਚੁਣਿਆ ਕਿ ਤੂੰ ਚੱਕ ਕੇ ਸਾਡੇ ਵਰਗਿਆਂ ਨੂੰ, ਨੌਜਵਾਨਾਂ ਨੂੰ, ਪੰਜਾਬ ਦੇ ਨੂੰ ਐਂ ਤਸ਼ੱਦਦ ਢਾਵੇਂ ਯਾਰ। ਪਰ ਇਹ ਇਹ ਭਗਵੰਤ ਸਿਆਂ, ਇਹ ਕਦੇ ਹੇਠਾਂ ਦੇ ਕਦੇ ਉੱਤੇ, ਇਹ ਕੁਦਰਤ ਦਾ ਨਿਜ਼ਮ ਆ, ਇਹ ਆਉਣਾ ਹੀ ਆਉਣਾ। ਸਦਾ ਨਹੀਂ ਕਦੇ ਬੰਦੇ ਦੇ ਉੱਤੇ ਐਂ ਪਾਵਰਾਂ ਪੂਵਰਾਂ ਦੇ ਚੜ੍ਹਾਈਆਂ ਰਹਿੰਦੀਆਂ, ਇਹ ਆਉਂਦਾ ਜਾਂਦਾ ਰਹਿੰਦਾ ਮੇਲਾ ਇਹ ਤਾਂ। ਪਰ ਜਿਹੜੀਆਂ ਤੂੰ ਲੋਕਾਂ ਨਾਲ ਕਰ ਰਿਹਾ ਆ, ਚੌਵੀ ਆਉਂਦੀ ਆ, ਜਵਾਬ ਲੈਣਗੇ ਲੋਕ ਤੇਥੋਂ। ਕੋਈ ਗੱਲ ਨਹੀਂ, ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਹੁਣ ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਮੰਤਰੀ ਤੁਹਾਡੇ ਪਿੰਡਾਂ 'ਚ ਆਉਣਗੇ ਤੇ ਭਗਵੰਤ ਵੀ ਪਿੰਡਾਂ 'ਚ, ਉਹਨੂੰ ਸਵਾਲ ਖੜਾ ਕੇ ਪੁੱਛਣਾ ਕਿ ਦੱਸ ਤੇਰਾ ਭਾਨੇ ਨੇ ਐਡਾ ਕਿਹੜਾ ਮਾੜਾ, ਕਿਹੜਾ ਜੁਰਮ ਕੀਤਾ ਸੀ ਭਾਨੇ ਨੇ ਕਿ ਤੂੰ ਚੱਕ ਕੇ ਭਾਨੇ ਵਰਗਾ ਨੂੰ ਨੰਗੇ ਕਰਾ ਕੇ, ਤਸ਼ੱਦਦ ਕਰਾ ਕੇ, ਬਰਫਾਂ ਦੇ ਲਟਾ ਕੇ ਉਹਦੀਆਂ ਵੀਡੀਓ ਬਣਾਵੇਂ? ਇਹ ਤੇਰਾ ਕਿਰਦਾਰ ਆ? ਇਹ ਜਵਾਬ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਉਹ ਜਵਾਬ ਲੈਣਾ।
ਲੱਖੇ, ਸਮਾਂ ਤਾਂ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਮੇਰੇ ਨਾਲ ਲੱਖਾ ਸਿੰਘ ਸਿਧਾਣਾ ਸੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ।